ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਸੇ ਵਿੱਚ ਮੁਸਲਮਾਨ ਪੀਰਾਂ ਨਾਲ ਗੋਸ਼ਟ। Guru Nanak Dev Ji ਮਹਾਰਾਜ ਨੇ ਪਹਿਲੀ ਫੇਰੀ ਭਾਰਤ ਦੇ ਉਸ ਹਿੱਸੇ ਦੀ ਕੀਤੀ ਸੀ ਜਿੱਧਰ ਹਰੇ ਭਰੇ ਖੇਤ, ਜੰਗਲ, ਦਰਿਆ ਤੇ ਝੀਲਾਂ ਸਨ। ਵਸੋਂ ਵੀ ਸੰਘਣੀ ਸੀ। ਪਰ ਦੂਸਰੀ ਉਦਾਸੀ ਵੇਲੇ ਗੁਰੂ ਜੀ ਪੱਛਮ ਦੱਖਣ ਦੇ ਉਹਨਾਂ ਇਲਾਕਿਆਂ ਵੱਲ ਤੁਰੇ ਜੋ ਰੇਤਲੇ ਹਨ, ਬਾਰਿਸ਼ ਬਹੁਤ ਘੱਟ ਹੁੰਦੀ ਹੈ, ਵਸੋਂ ਵਿਰਲੀ ਤੇ ਪੰਧ ਸਾਰਾ ਪੈਦਲ ਕਰਨਾ ਪੈਣਾ ਸੀ। ਪਰ ਸ੍ਰੀ ਗੁਰੂ ਜੀ ਆਤਮਿਕ ਸ਼ਕਤੀ ਨਾਲ ਹਰ ਚੀਜ਼ ਉੱਤੇ ਕਾਬੂ ਪਾ ਲੈਂਦੇ ਸਨ। ਨਿਰੰਕਾਰ ਉਹਨਾਂ ਦੀ ਸਹਾਇਤਾ ਕਰਦੇ ਸਨ। ਦਰਿਆ ਰਾਵੀ ਤੇ ਸਤਲੁਜ ਨੂੰ ਪਾਰ ਕਰਕੇ ਗੁਰੂ ਜੀ ਜ਼ਿਲ੍ਹਾ ਫਿਰੋਜ਼ਪੁਰ ਮਾਲਵੇ ਵਿੱਚ ਪਹੁੰਚੇ। ਜੀਵਾਂ ਨੂੰ ਤਾਰਦੇ ਸਤਨਾਮ ਤੇ ਸਤਿ ਕਰਤਾਰ ਦਾ ਜਾਪ ਜਪਾਉਂਦੇ ਹੋਏ ਉਸ ਅਸਥਾਨ ਉੱਤੇ ਪੁੱਜੇ ਜਿਸ ਨੂੰ ਅੱਜ ਬਠਿੰਡਾ ਆਖਿਆ ਜਾਂਦਾ ਹੈ। ਪਹਿਲਾਂ ਇਸ ਦਾ ਨਾਮ ਬਟਿੰਡਾ ਸੀ। ਇਹ ਰਾਜੇ ਬਿਨੈਪਾਲ ਨੇ ਸ਼ਹਿਰ ਵਸਾਇਆ ਸੀ। ਅੱਜ ਵੀ ਬਿਨੈਪਾਲ ਦਾ ਉਸਾਰਿਆ ਹੋਇਆ ਕਿਲ੍ਹਾ ਹੈ। ਬਠਿੰਡੇ ਵਿੱਚ ਹਿੰਦੂ ਸਾਧੂਆਂ ਨਾਲ ਚਰਚਾ ਕੀਤੀ। ਕਈ ਦਿਨ ਸਤਸੰਗ ਕਰਦੇ ਰਹੇ। ਧਰਮਸ਼ਾਲਾ ਕਾਇਮ ਕਰਵਾਈ ਤੇ ਅੱਗੇ ਭਟਨੇਰ ਪੁੱਜੇ। ਭਟਨੇਰ ਤੋਂ ਬਹਿਕੇ ਤੇ ਬਹਿਕੇ ਤੋਂ ਸਰਸੇ। ਸਰਸੇ ਵਿੱਚ ਮੁਸਲਮਾਨ ਫਕੀਰਾਂ ਦਾ ਬੜਾ ਭਾਰੀ ਮੇਲਾ ਸੀ। ਉਸ ਮੇਲੇ ਉੱਤੇ ਦੂਰ ਦੂਰ ਤੋਂ ਫਕੀਰ ਆਏ ਹੋਏ ਸਨ। ਫਕੀਰਾਂ ਦੇ ਨਾਲ ਆਮ ਲੋਕ ਵੀ ਸਨ। ਗੁਰੂ ਜੀ ਵੀ ਭਾਈ ਮਰਦਾਨੇ ਸਮੇਤ ਮੇਲੇ ਵਿੱਚ ਜਾ ਬਿਰਾਜੇ। ਗੁਰੂ ਜੀ ਦਾ ਬਾਣਾ ਬਹੁਤ ਅਨੋਖਾ ਸੀ। ਦੇਖ ਕੇ ਫਕੀਰ ਤੇ ਲੋਕ ਹੈਰਾਨ ਸਨ। ਬਾਣਾ ਸੀ, ਪੈਰੀਂ ਲੱਕੜ ਦੀਆਂ ਖੜਾਵਾਂ, ਹੱਥ ਵਿੱਚ ਆਸਾ, ਬਾਹੀਂ ਤੇ ਸਿਰ ਉੱਤੇ ਰੱਸੇ ਲਪੇਟੇ ਹੋਏ ਸਨ ਅਤੇ ਮੱਥੇ ਤੇ ਤਿਲਕ ਟਿੱਕਾ ਲਾਇਆ ਹੋਇਆ ਸੀ। ਇਹ ਬਾਣਾ ਨਾ ਮੁਸਲਮਾਨ ਫਕੀਰ ਦਾ ਸੀ ਤੇ ਨਾ ਹਿੰਦੂ ਸਾਧੂਆਂ ਦਾ। ਰਲਵਾਂ ਬਾਣਾ ਦੇਖ ਕੇ ਲੋਕ ਨੇੜੇ ਆ ਖਲੋਤੇ। ਦਰਸ਼ਕਾਂ ਦੀ ਭੀੜ ਬਹੁਤ ਵੱਧ ਗਈ। ਭੀੜ ਦੇ ਜੋ ਅੱਗੇ ਖਲੋਤੇ ਸਨ, ਉਹਨਾਂ ਨੂੰ ਗੁਰੂ ਜੀ ਨੇ ਬੈਠਾ ਲਿਆ ਤੇ ਭਾਈ ਮਰਦਾਨੇ ਜੀ ਨੂੰ ਆਖਿਆ, "ਮਰਦਾਨਿਆ, ਛੇੜ ਰਬਾਬ।" ਭਾਈ ਮਰਦਾਨੇ ਜੀ ਨੇ ਰਬਾਬ ਵਜਾਈ। ਰੱਬੀ ਨੂਰ ਗੁਰੂ ਜੀ ਨੇ ਵਾਹਿਗੁਰੂ ਦੀ ਉਸਤਤ ਵਿੱਚ ਸ਼ਬਦ ਉਚਾਰਨ ਕੀਤਾ।
ਸ਼ਬਦ ਨੂੰ ਸੁਣ ਕੇ ਕੋਈ ਝੂਮ ਉੱਠਿਆ, ਕਿਸੇ ਦਾ ਹਿਰਦਾ ਧੜਕਿਆ, ਕਿਸੇ ਦੀਆਂ ਅੱਖਾਂ ਖੁੱਲ੍ਹੀਆਂ ਤੇ ਕਿਸੇ ਦੇ ਕਪਾਟ ਖੁੱਲ੍ਹੇ। ਗਿਆਨ ਦਾ ਪ੍ਰਕਾਸ਼ ਹੋਣ ਲੱਗਾ। ਫਕੀਰਾਂ ਦੇ ਜਲਸੇ ਦੀ ਭੀੜ ਘਟ ਗਈ। ਲੋਕ ਗੁਰੂ ਜੀ ਦੇ ਸਤਸੰਗ ਵਿੱਚ ਆ ਬੈਠੇ। ਗੁਰੂ ਜੀ ਨੇ ਆਪਣੇ ਨਿਰੰਕਾਰੀ ਮਿਸ਼ਨ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਸਰਸੇ ਦੇ ਪੀਰ ਆਪਣੇ ਆਪ ਨੂੰ ਕਰਾਮਾਤੀ ਫਕੀਰ ਅਖਵਾਉਂਦੇ ਸਨ। ਉਹ ਧਾਗੇ, ਤਵੀਤ ਤੇ ਮੰਤਰਾਂ ਰਾਹੀਂ ਲੋਕਾਂ ਨੂੰ ਰਾਜੀ ਕਰਨ ਦੀ ਢੀਂਗ ਮਾਰਦੇ ਸੀ। ਉਹ ਆਖਦੇ ਸੀ, ਅਸੀਂ ਖੁਦਾ ਦੇ ਮਿੱਤਰ ਹਾਂ, ਖੁਦਾ ਅਸਾਡੇ ਸਾਰੇ ਹੁਕਮ ਮੰਨਦਾ ਹੈ। ਬਿਮਾਰ ਲੋਕ ਉਹਨਾਂ ਕੋਲ ਆਉਂਦੇ ਸਨ। ਕਈਆਂ ਨੂੰ ਉਹ ਜਾਦੂ ਪਾਉਂਦੇ ਅਤੇ ਕਈਆਂ ਦੇ ਜਾਦੂ ਕੱਢਦੇ। ਪਖੰਡ ਦਾ ਬੋਲਬਾਲਾ ਬਹੁਤ ਸੀ। ਪੀਰਾਂ ਦੇ ਮੁਖੀ ਪੀਰ, ਪੀਰ ਬਹਾਵਲ ਤੇ ਖਵਾਜਾ ਅਬਦੁਲ ਸ਼ਕੂਰ ਆਪਣੀ ਮਹਿਫਲ ਨੂੰ ਛੱਡ ਕੇ ਬੜੇ ਕ੍ਰੋਧ ਨਾਲ ਉੱਠੇ ਤੇ Guru Nanak Dev Ji ਕੋਲ ਆਏ। ਅੱਗੇ ਗੁਰੂ ਜੀ ਦੇ ਉਪਦੇਸ਼ ਕਰ ਰਹੇ ਸਨ, ਖੁਦਾ ਨੂੰ ਸਦਾ ਯਾਦ ਕਰਨਾ ਚਾਹੀਏ। ਮੁਹੱਬਤ, ਨੇਕੀ, ਸੱਚਾਈ ਤੇ ਮਨੁੱਖ ਸੇਵਾ ਜੀਵਨ ਦਾ ਮਨੋਰਥ ਹੋਣਾ ਚਾਹੀਦਾ ਹੈ। ਝੂਠ ਤੇ ਪਖੰਡ ਕਰਕੇ ਕਿਸੇ ਨੂੰ ਲੁੱਟਣਾ ਨਹੀਂ ਚਾਹੀਦਾ। ਜੋ ਇਸ ਜਗਤ ਵਿੱਚ ਕਿਸੇ ਨੂੰ ਧੋਖਾ ਦਿੰਦੇ ਹਨ, ਦਰਗਾਹੇ ਉਹਨਾਂ ਨਾਲ ਧੋਖਾ ਹੁੰਦਾ ਹੈ। ਖੁਦਾ ਉਹਨਾਂ ਨੂੰ ਦੋਜ਼ਖ ਦੀ ਬਲਦੀ ਅੱਗ ਵਿੱਚ ਸੁੱਟ ਕੇ ਦੁਖੀ ਕਰਦਾ ਹੈ। ਤੂੰ ਹਿੰਦੂ ਹੈ ਕਿ ਮੁਸਲਮਾਨ? ਪੀਰ ਬਹਾਵਲ ਨੇ ਗੁੱਸੇ ਨਾਲ ਗੁਰੂ ਜੀ ਨੂੰ ਪੁੱਛਿਆ। ਮੈਂ ਨਾ ਹਿੰਦੂ ਹਾਂ ਅਤੇ ਨਾ ਹੀ ਮੁਸਲਮਾਨ ਹਾਂ। ਖੁਦਾ ਦਾ ਬੰਦਾ ਹਾਂ, ਉਸ ਦੀ ਬੰਦਗੀ ਕਰਨ ਵਾਸਤੇ ਆਇਆ ਹਾਂ। ਗੁਰੂ ਜੀ ਨੇ ਇੱਕ ਨਿਰਾਲੀ ਮੁਸਕਰਾਹਟ ਨਾਲ ਉੱਤਰ ਦਿੱਤਾ। ਨਿਗਾਹ ਭਰ ਕੇ ਪੀਰ ਵੱਲ ਵੇਖਿਆ ਤੇ ਉਸ ਦੇ ਜੰਤਰ ਮੰਤਰ ਦੀ ਸਾਰੀ ਸ਼ਕਤੀ ਖਿੱਚ ਲਈ। ਉਹ ਨਿਰਾ ਬਹਾਵਲ ਰਹਿ ਗਿਆ। ਅਸੀਂ ਤੇਰੇ ਨਾਲ ਗੋਸ਼ਟ ਕਰਨਾ ਚਾਹੁੰਦੇ ਹਾਂ। ਤੂੰ ਪੀਰ ਬਣ ਕੇ ਲੋਕਾਂ ਨੂੰ ਉਪਦੇਸ਼ ਕਰਦਾ ਹੈ। ਇਸ ਵਾਸਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕਿਹੜੀ ਤਪੱਸਿਆ ਜਾਂ ਯੋਗ ਸਾਧਨ ਕੀਤਾ ਹੈ ਜਿਸ ਰਾਹੀਂ ਸ਼ਕਤੀ ਹਾਸਲ ਕੀਤੀ ਹੈ। ਪੀਰ ਜੀ ਬੈਠੀਏ, ਧੀਰਜ ਤੇ ਪ੍ਰੇਮ ਨਾਲ ਬਚਨ ਵਿਲਾਸ ਕਰੀਏ। ਆਪ ਪੀਰ ਜੇ, ਪੀਰਾਂ ਨੂੰ ਕ੍ਰੋਧ ਕਰਨਾ ਚੰਗਾ ਨਹੀਂ। ਈਰਖਾ ਬੁਰੀ ਵਸਤੂ ਹੈ। ਮੈਂ ਤਾਂ ਉਹ ਕੁਝ ਕਰਦਾ ਹਾਂ ਜੋ ਕੁਝ ਮੇਰਾ ਨਿਰੰਕਾਰ ਮੈਨੂੰ ਕਰਨ ਵਾਸਤੇ ਪ੍ਰੇਰਦਾ ਹੈ। ਗੁਰੂ ਜੀ ਨੇ ਠੰਡੇ ਹਿਰਦੇ ਨਾਲ ਉੱਤਰ ਦਿੱਤਾ। ਲੋਕਾਂ ਨੇ ਥਾਂ ਖਾਲੀ ਕਰ ਦਿੱਤੀ। ਗੁਰੂ ਜੀ ਦੇ ਮੋਹਰੇ ਚਾਰ ਮੁਖੀ ਪੀਰ ਬੈਠ ਗਏ। ਉਹਨਾਂ ਵਿੱਚੋਂ ਇੱਕ ਬੋਲਿਆ, ਅਸਾਡਾ ਮੁਖੀ ਪੀਰ ਅਬਦੁਲ ਸ਼ਕੂਰ ਦਿਨੇ ਹੀ ਰਾਤ ਪਾ ਸਕਦਾ ਹੈ।
ਦਰਖ਼ਤ ਨੂੰ ਪੁੱਟ ਸਕਦਾ ਹੈ, ਅੰਨ੍ਹੇ ਨੂੰ ਸੁਜਾਖਾ ਤੇ ਸੁਜਾਖੇ ਨੂੰ ਅੰਨ੍ਹਾ ਕਰ ਸਕਦਾ ਹੈ। ਦੱਸੋ, ਤੁਸੀਂ ਕੀ ਕਰ ਸਕਦੇ ਜੇ? ਆਪ ਕਰੇ ਸੱਚੇ ਅਲਖ ਅਪਾਰ, ਮੈਂ ਕੀ ਕਰ ਸਕਦਾ ਹਾਂ? ਗੁਰੂ ਜੀ ਦੇ ਬਚਨ ਬੋਲੇ, ਹਾਂ, ਤੁਸਾਂ ਦੇ ਪੀਰ ਸਾਹਿਬ ਕੋਈ ਕਰਾਮਾਤ ਦਿਖਾਉਣ। ਜੇ ਅਸਾਡੇ ਪੀਰ ਜੀ ਦੀ ਕਰਾਮਾਤ ਦੇਖਣੀ ਜੇ ਤਾਂ ਆਓ ਬਾਹਰ ਖੁੱਲ੍ਹੀ ਥਾਂ। ਗੁਰੂ ਜੀ ਉੱਠ ਬੈਠੇ, ਪੀਰ ਵੀ ਤਿਆਰ ਹੋ ਗਿਆ। ਲੋਕ ਮੇਲਾ ਦੇਖਣ ਆਏ ਸੀ, ਬਹੁਤ ਖੁਸ਼ ਹੋਏ ਕਿ ਕਰਾਮਾਤ ਦਾ ਦਿਖਾਵਾ ਹੋਣ ਲੱਗਾ ਹੈ। ਉਹ ਖੁਸ਼ੀ-ਖੁਸ਼ੀ ਪਿੱਛੇ ਹੋ ਤੁਰੇ। ਖੁੱਲ੍ਹੀ ਥਾਂ ਵੱਲ ਹੋ ਕੇ ਪੀਰ ਅਬਦੁਲ ਸ਼ਕੂਰ ਨੇ ਗੁਰੂ ਜੀ ਨੂੰ ਆਖਿਆ, ਖੁਦਾ ਦਾ ਬੰਦਾ ਬਣਨ ਵਾਲੇ, ਲੈ ਮੈਂ ਪਹਿਲਾ ਕਰਾਮਾਤ ਦਿਖਾਉਂਦਾ ਹਾਂ। ਅਰਸ਼ਾਂ ਤੋਂ ਦੋ ਘੋੜੇ ਉਤਰਨਗੇ, ਉਹ ਖੁੱਲ੍ਹੇ ਮੈਦਾਨ ਵਿੱਚ ਦੌੜਨਗੇ ਤੇ ਅਰਸ਼ਾਂ ਨੂੰ ਜਾਣ ਲੱਗੇ ਅੱਖਾਂ ਅੱਗੋਂ ਅਲੋਪ ਹੋ ਜਾਣਗੇ। ਗੁਰੂ ਜੀ, ਬਹੁਤ ਅੱਛਾ। ਇਹ ਆਖ ਕੇ ਗੁਰੂ ਜੀ ਨੇ ਪੰਜ ਵਾਰ ਸਤ ਕਰਤਾਰ, ਸਤ ਕਰਤਾਰ ਆਖਿਆ, ਨਾਲ ਹੀ ਅਸਮਾਨ ਵੱਲ ਨਿਗਾਹ ਭਰ ਕੇ ਦੇਖਿਆ।
ਹੰਕਾਰੀ
ਪੀਰ ਅਬਦੁਲ ਸ਼ਕੂਰ ਆਸਮਾਨ ਵੱਲ ਦੇਖ ਕੇ ਲੱਗਾ ਕਲਾਮ ਪੜ੍ਹਨ। ਉਹ ਅੱਧਾ ਘੰਟਾ ਕਲਾਮ ਪੜ੍ਹਦਾ ਰਿਹਾ। ਲੋਕ ਬੜੀ ਹੈਰਾਨੀ ਨਾਲ ਅਸਮਾਨ ਵੱਲ ਵੇਖਦੇ ਰਹੇ। ਕੋਈ ਘੋੜਾ ਅਸਮਾਨੋਂ ਨਾ ਉਤਰਿਆ। ਪੀਰ ਖੁਦ ਹੈਰਾਨ ਸੀ। ਉਸ ਨੂੰ ਆਪਣੀ ਕਲਾਮ ਉੱਤੇ ਮਾਣ ਸੀ ਕਿ ਜਦੋਂ ਉਸ ਕਲਾਮ ਪੜ੍ਹੇ ਤਦੋਂ ਹੀ ਮਨ ਮਰਜ਼ੀ ਦਾ ਖੇਲ ਰਚ ਦੇਵੇ, ਪਰ ਕਲਾਮ ਨੇ ਕੋਈ ਅਸਰ ਨਾ ਕੀਤਾ, ਕਰਾਮਾਤ ਪ੍ਰਗਟ ਨਾ ਹੋਈ। ਉਹ ਸ਼ਰਮਿੰਦਾ ਹੋ ਗਿਆ। ਸ੍ਰੀ Guru Nanak Dev Ji ਨੇ ਉਸ ਨੂੰ ਉਪਦੇਸ਼ ਦਿੱਤਾ, ਖੁਦਾ ਬੰਦੇ ਹੰਕਾਰ ਕਰਨਾ, ਖੁਦਾ ਦੀਆਂ ਬਰਕਤਾਂ, ਕਰਾਮਾਤਾਂ ਹੰਕਾਰ ਵਾਸਤੇ ਨਹੀਂ। ਜੇ ਬਰਕਤਾਂ ਹਾਸਲ ਹੋਣ ਤਾਂ ਬਹੁਤ ਨਿਰਮਾਣ ਰਹਿਣਾ ਚਾਹੀਦਾ ਹੈ। ਖੁਦਾ ਦੀ ਭਗਤੀ ਕਰ, ਸਿਮਰਨ ਕਰ, ਹਰ ਚੀਜ਼ ਵਿੱਚ ਖੁਦਾ ਦਾ ਨੂਰ ਦੇਖ। ਸ਼ਰਮਿੰਦੇ ਹੋਏ ਪੀਰਾਂ ਨੇ ਹੱਠ ਨਾ ਛੱਡਿਆ। ਉਹਨਾਂ ਨੇ ਮਿਹਰਾਂ ਦੇ ਦਾਤੇ ਆਪ ਪਰਮੇਸ਼ਰ ਨੂੰ ਪਰਖਣਾ ਚਾਹਿਆ। ਉਹਨਾਂ ਨੇ ਆਖਿਆ, ਜੇ ਤੂੰ ਵਲੀ ਹੈਂ ਤਾਂ ਕੋਠੀਆਂ ਵਿੱਚ ਬੈਠ ਕੇ ਅਸਾਂ ਨਾਲ ਤਪ ਕਰ। ਖਾਣਾ ਪੀਣਾ ਕੁਝ ਨਹੀਂ, ਸਿਰਫ ਇੱਕ ਜਵਾਂ ਦਾ ਦਾਣਾ, ਘੁੱਟ ਪਾਣੀ ਦਾ ਵਰਤਣਾ ਹੋਵੇਗਾ। ਗੁਰੂ ਜੀ ਨੇ ਕਿਹਾ, ਇਸੇ ਤਰ੍ਹਾਂ ਹੀ ਸਹੀ। ਤਿੰਨ ਮੁਸਲਮਾਨ ਪੀਰ ਤੇ ਚੌਥੇ ਸ੍ਰੀ Guru Nanak Dev Ji ਅੱਡੋ ਅੱਡ ਕੋਠੜੀਆਂ, ਜੋ ਭੋਰਿਆਂ ਦੀਆਂ ਸ਼ਕਲਾਂ ਦੀਆਂ ਸਨ, ਵਿੱਚ ਬੈਠ ਗਏ। ਸ੍ਰੀ Guru Nanak Dev Ji ਨੇ ਨਾ ਪਾਣੀ ਰੱਖਿਆ, ਨਾ ਜਵਾਂ ਦੇ ਦਾਣੇ। ਮੁਸਲਮਾਨ ਪੀਰਾਂ ਨੇ ਪਾਣੀ ਤੇ ਮਟਕੇ ਰੱਖ ਲਏ।
ਕੋਠੜੀ ਦੀ ਇਕਾਂਤ ਵਿੱਚ ਸਤਿਗੁਰੂ ਜੀ ਨੇ ਕਰਤਾਰ ਨੂੰ ਯਾਦ ਕੀਤਾ। 40 ਦਿਨ ਕੋਠੜੀ ਵਿੱਚ ਬੈਠਿਆਂ ਸਮਾਂ ਗਵਾਚਦਾ ਸੀ। ਉਹਨਾਂ 40 ਦਿਨਾਂ ਵਿੱਚ ਗੁਰੂ ਜੀ ਨੇ ਸੈਂਕੜੇ ਜੀਆਂ ਨੂੰ ਤਾਰਨਾ ਸੀ। ਕਰਤਾਰ ਨੇ ਐਸਾ ਭਾਣਾ ਵਰਤਾਇਆ ਕਿ ਪੀਰ ਡਰ ਗਏ। ਅਕਾਲ ਪੁਰਖ ਦੀਆਂ ਐਸੀਆਂ ਸ਼ਕਤੀਆਂ ਉਹਨਾਂ ਦੇ ਸਾਹਮਣੇ ਆਈਆਂ, ਜਿਨ੍ਹਾਂ ਦੀਆਂ ਸੂਰਤਾਂ ਦੇਖ ਕੇ ਉਹ ਘਬਰਾ ਗਏ। ਉਸ ਘਬਰਾਹਟ ਵਿੱਚ ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਬੈਠਿਆਂ ਨੂੰ 40 ਦਿਨ ਹੋ ਗਏ ਹਨ। ਉਹ ਡਰ ਨਾਲ ਭੈਭੀਤ ਹੋਏ ਉਸ ਤੀਸਰੇ ਦਿਨ ਹੀ ਬਾਹਰ ਆ ਗਏ। ਮੇਲਾ ਅਜੇ ਉਜੜਿਆ ਨਹੀਂ ਸੀ। ਲੋਕ ਹੈਰਾਨ ਹੋਏ ਕਿ ਪੀਰਾਂ ਨੇ ਕਾਹਲ ਕਿਉਂ ਕੀਤੀ। ਅੰਤਰਯਾਮੀ Guru Nanak Dev Ji ਉਹਨਾਂ ਦੀ ਕਮਜ਼ੋਰੀ ਨੂੰ ਅਨੁਭਵ ਕਰ ਗਏ। ਉਹ ਵੀ ਬਾਹਰ ਆ ਪਹੁੰਚੇ। ਗੁਰੂ ਜੀ ਨੇ ਪੀਰਾਂ ਨੂੰ ਆਖਿਆ, ਕਿਉਂ ਭਾਈ, ਬਾਹਰ ਦੀ ਕਾਹਲ ਕਿਉਂ ਕੀਤੀ? ਤੁਸਾਂ ਦੇ ਚਿਹਰਿਆਂ ਦੇ ਰੰਗ ਕਿਉਂ ਉੱਡੇ ਹੋਏ ਨੇ? ਉਹ ਪੀਰ ਗੁਰੂ ਜੀ ਦੇ ਚਰਨੀਂ ਡਿੱਗ ਪਏ। ਉਹਨਾਂ ਨੇ ਆਖਿਆ, ਆਪ ਸੱਚਮੁੱਚ ਖੁਦਾ ਦੇ ਬੰਦੇ ਜੇ। ਗੁਰੂ ਜੀ ਨੇ ਉਹਨਾਂ ਨੂੰ ਸੱਚਾ ਭਗਤੀ ਮਾਰਗ ਦੱਸਿਆ। ਸੱਚੀ ਖੁਦਾ ਦੀ ਬੰਦਗੀ ਤੇ ਮਨੁੱਖਤਾ ਦੀ ਸੇਵਾ ਦੱਸ ਕੇ ਗੁਰੂ ਜੀ ਅੱਗੇ ਨੂੰ ਤੁਰ ਪਏ।